ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਦੀ ਕਵਿਤਾ ਹੈ, ਜੋ ਸਰਕਾਰਾਂ ਨੂੰ ਜਿਹੜੇ ਸਾਨੂੰ ਡਿਗਰੀਆਂ ਜਿਹੜੀ ਸਾਡੇ ਬੱਚੇ ਨੇ ਕੀਤੇ, ਉਹਨਾਂ ਨੂੰ ਰੁਜ਼ਗਾਰ ਦੇਣੇ ਚਾਹੀਦੇ ਸੀ, ਪਰ ਸਾਨੂੰ ਮੁਫਤ ਦੀਆਂ ਦਾਲਾਂ ਵਿੱਚ ਹੀ ਵਰਚਾ ਤਾ, ਕਹਿ ਤਾ ਬਿਜਲੀ ਮੁਫਤ ਆ। ਪਰ ਇਹੋ ਬੱਚਿਆਂ ਨੂੰ ਕਿਤੇ ਡਿਗਰੀਆਂ ਜਿਨ੍ਹਾਂ ਨੇ ਕੀਤੀਆਂ ਨੇ, ਇਹਨਾਂ ਨੂੰ ਕੋਈ ਚਾਲੀ ਚਾਲੀ, ਪੰਜਾਹ ਪੰਜਾਹ ਹਜ਼ਾਰ ਰੁਪਈਆ ਸੈਲਰੀ ਹੁੰਦੀ, ਇਹਨਾਂ ਆਪੇ ਹੀ ਕਣਕ ਖਰੀਦ ਲੈਣੀ ਸੀ, ਆਪੇ ਹੀ ਬਿੱਲ ਤਾਰ ਲੈਣੇ ਸੀ, ਕਿਉਂਕਿ ਜਿਹੜੀ ਮਾਇਆ ਇਹ ਸਹਾਰਾ ਬਣ ਜਾਣੀ ਸੀ। ਪਰ ਅੱਜ ਮੈਂ ਵੇਖ ਰਿਹਾ ਕਿ ਬਹੁਤੇ ਬੇਰੁਜ਼ਗਾਰ ਜਿਹੜੇ ਨੌਜਵਾਨ ਫਿਰਨ ਦੇ ਨੇ, ਡਿਗਰੀਆਂ ਉਹਨਾਂ ਦੀਆਂ ਜੇਬਾਂ ਦੇ ਵਿੱਚ ਹੀ ਨੇ, ਉਹਨਾਂ ਦੇ ਪਰਥਾਏ ਕਵਿਤਾ ਵਾ। ਕਣਕ ਦਾਲਾਂ ਲਈ ਜ਼ਮੀਰਾਂ ਵਿਕ ਗਏ ਨੇ, ਕਣਕ ਦਾਲਾਂ ਲਈ ਜ਼ਮੀਰਾਂ ਵਿਕ ਗਏ ਨੇ, ਕਦੇ ਵੇਖ ਧਰਤੀ ਤੇ ਆਣ ਰੱਬਾ। ਦੇਸ ਦਾ ਘਾਣ ਇੰਜ ਕਰਦੇ ਨੇ ਹਾਕਮ, ਦੇਸ ਦਾ ਘਾਣ ਇੰਜ ਕਰਦੇ ਨੇ ਹਾਕਮ, ਘੁਣ ਵਾਂਗੂ ਲੱਗੇ ਨੇ ਹੁਣ ਖਾਣ ਰੱਬਾ। ਕੁਰਸੀ ਖਾਤਰ ਇੰਜ ਕਰਦੇ ਧੋਖੇ, ਲੋਭੀਆਂ ਨੂੰ ਜਰਾ ਪਛਾਣ ਰੱਬਾ। ਅੰਨ ਦਾਤੇ ਦੀ ਕਦਰ ਨਾ ਰਤਾ ਨਾ ਕਰਦੇ, ਰਿਹਾ ਨਾ ਕੋਈ ਇਸ ਦਾ ਸਿਆਣ ਰੱਬਾ। ਆਪਣੇ ਹੀ ਜਦ ਵਾਰ ਕਰਦੇ ਨੇ, ਆਪਣੇ ਹੀ ਜਦ ਵਾਰ ਕਰਦੇ ਨੇ, ਫਿਰ ਟੁੱਟਦਾ ਏ ਸੱਚੀ ਦਾ ਮਾਣ ਰੱਬੜਾ। ਸੁਪਨੇ ਵਿੱਚ ਹੁਣ ਮੈਂ ਕਾਲ ਨੂੰ ਦਿਸਦਾ ਏ, ਸੁਪਨੇ ਵਿੱਚ ਹੁਣ ਕਾਲ ਦਿਸਦਾ ਏ, ਟੁੱਟੇ ਖੰਭ ਕਿੰਜ ਭਰਨਗੇ ਉਡਾਣ ਰੱਬਾ। ਲੁੱਟ ਸਾਡੀ ਕਦੇ ਨਾ ਰੁਕਣੀ ਏ, ਕੋਈ ਮਿਹਰ ਦੀ ਛਤਰੀ ਤਾਣ ਰੱਬਾ। ਦੀਪ ਤਾਂ ਅੱਖਰ ਚੁਣ ਚੁਣ ਲਿਖਦੀ ਏ, ਵੱਜਣ ਟਿਕਾਣੇ ਦੇ ਸ਼ਬਦ ਦੇ ਬਾਣ ਰੱਬਾ, ਵੱਜਣ ਟਿਕਾਣੇ ਦੇ ਸ਼ਬਦ ਦੇ ਬਾਣ ਰੱਬਾ।